ਅੱਛਾ ਜੀ ਅੱਜ ਤਕਰੀਬਨ 7:30 ਵਜੇ ਦੀ ਇੱਕ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਆ ਉਹ ਪਿੱਛੋਂ ਪੋਝੀਆਂ ਤੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜੱਲਨ ਦਾਸ ਕਲੋਨੀ ਦੇ ਵਿੱਚ ਰਹਿੰਦੇ ਚਬਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਨੇ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਮੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਨਿਮਾਰੀ ਦੇ ਵਿੱਚੋਂ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲਈ ਕਿ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਪੀ ਅਰਦਾਸ ਰਹਿਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਅਕ ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁੱਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦਿਆਂ ਪਾੜਦਿਆਂ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨ ਨੂੰ ਫੜ ਲਿਆ ਔਰ ਬਾਅਦ ਦਫ਼ਤਰਲੇ ਆਂਦਾ ਇਸ ਵਕਤ ਚੁਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫ਼ਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਐਡਾ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਇਹਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਹੈ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਖਦਾ ਕਿ ਮੈਂ ਗੁਟਕਾ ਸਾਫ ਦਾ ਨਰਾਜ਼ ਕਰਾਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਵਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕ ਹੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤੇ ਨਹੀਂ ਆਉਂਦਾ ਤੈ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦੁਆਰੋਂ ਕੀਤੀ ਜਾਵੇ ਠੀਕ ਹੈ ਜੀ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੂੰ ਫਰਦੇਵਾਲ ਸਿੰਘ ਪੂਰਜਿਆ ਪਿੰਡ ਦਾ ਤੇ ਬਾਬਾ ਚੱਲਣ ਕੀ ਵਰਤੀ ਹੈ ਜੀ ਉੱਥੋਂ ਦੇ ਇਹ ਰਹਿਣ ਵਾਲਾ ਹੈ ਜੋ ਉਹਦੇ ਐ ਵੈਸੇ ਤੇ ਅਮਰਤਾ ਦੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਸੀਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕੱਟਣਾ ਲਗੀ ਸੀ ਦਰਬਾਰ ਦੇ ਵਿੱਚ ਗੁਟਕਾ ਸਾਹ ਲੈ ਕੇ ਪਾਟ ਕਰਨ ਕਰ ਮਿਲ ਕੇ ਕਿ ਚੁਆ ਅੰਖੇ ਚਦੇ ਨਿਤਨੇਮ ਗੁਟਕਾ ਦੇ ਕਿਨੇ ਤਾਂ ਨਹੀਂ ਜਾਈ ਕੋਈ ਮਨ ਕੇ ਚੱਲੀ ਆ ਪਰ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕਰ ਦਿੱਤੀ ਤੇ ਇਹ ਕੀ ਕਾਰਵਾਈ ਸੀ ਨਾ ਉਹ ਬੰਦਾ ਰੋਪੀ ਜਿਹੜਾ ਉਹ ਹਾਂ ਜੀ ਉਹਨੂੰ ਤੇ ਕੇਸ ਮੁਕਦਮਾ ਦਰਜ ਕਰਤਾ ਰੋਪੀ ਨੂੰ ਗਿਫਟ ਕਰੀ ਨਾ ਕਰ ਲਿਆ ਜੀ ਕਰ ਇਹ ਕੀ ਕਾਰਵਾਈ ਕੀਤੀ ਆ ਗਈ ਉਹ 295 ਦੇ ਤहत ਪਰਚਾ ਦਰਜ ਕੀਤਾ ਹੈ ਕਿ ਕੋਈ ਉਧਰੋਂ ਆਇਆ ਸ਼੍ਰੋਮਣੀ ਕਮੇਟੀ ਤੋਂ ਕੋਣ ਆਇਆ ਸੀ ਹਾਂਜੀ ਮਹਿੰਦਰ ਸਾਹਿਬ ਆਏਗਾ ਨਾਲ ਸਿੰਘ ਸਾਹਿਬ ਆਏ ਹੋ ਕੇ ਉਧਰ ਦੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਵੱਡਾ ਸਾਹਤ ਇਹਦੀ ਮਗਰ ਕੀ ਸਾਜ਼ਿਸ਼ ਹੈਗੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬਗਲਾ ਦੱਟੂ ਨਾ ਬਗਲਾ ਦੱਟੂ ਨਹੀਂ ਬੰਦੋ